ਸਤਿ ਸ਼੍ਰੀ ਅਕਾਲ, Kalyan TV Punjab ਵੇਖ ਰਹੇ ਹੋ ਤੁਸੀਂ ਤੇ ਬਠਿੰਡਾ ਦੇ ਵਿੱਚ ਡੈਮੋਕ੍ਰੈਟਿਕ ਟੀਚਰਸ ਫਰੰਟ ਦੇ ਵੱਲੋਂ ਆਪ ਆਗੂ ਨੀਲ ਗਰਗ ਦੇ ਘਰ ਅੱਗੇ ਪ੍ਰਦਰਸ਼ਨ ਕੀਤਾ ਗਿਆ। ਦੱਸ ਦਈਏ ਕਿ ਜਿੱਥੇ ਆਮ ਆਦਮੀ ਪਾਰਟੀ ਦੇ ਆਗੂ ਨੀਲ ਗਰਗ ਦੇ ਘਰ ਅੱਗੇ ਆਪਣੀਆਂ ਮੰਗਾਂ ਨੂੰ ਲੈ ਕੇ ਨਾਅਰੇਬਾਜ਼ੀ ਕੀਤੀ ਗਈ ਤੇ ਪੁਤਲਾ ਫੂਕਿਆ ਗਿਆ। ਤੇ ਅਧਿਆਪਕ ਆਗੂਆਂ ਦਾ ਇਹ ਕਹਿਣਾ ਹੈ ਕਿ ਸੱਤਾ 'ਚ ਆਉਣ ਤੋਂ ਪਹਿਲਾਂ ਆਪ ਸਰਕਾਰ ਨੇ ਉਹਨਾਂ ਨੂੰ ਨੋਟੀਫਿਕੇਸ਼ਨ ਜਾਰੀ ਕਰਕੇ ਵਾਅਦਾ ਕੀਤਾ ਸੀ, ਪਰ ਤਿੰਨ ਸਾਲ ਬੀਤ ਜਾਣ ਦੇ ਬਾਵਜੂਦ ਵੀ ਉਹ ਨੋਟੀਫਿਕੇਸ਼ਨ ਜਾਰੀ ਨਹੀਂ ਹੋਇਆ। DTF ਦੇ ਆਗੂਆਂ ਨੇ ਨੀਲ ਗਰਗ ਨੂੰ ਉਸ ਨੋਟੀਫਿਕੇਸ਼ਨ ਪੱਤਰ ਨੂੰ ਵੀ ਵਾਪਸ ਕੀਤਾ ਹੈ, ਜੋ ਉਹਨਾਂ ਨੇ ਲਾਗੂ ਕਰਨ ਦਾ ਵਾਅਦਾ ਕੀਤਾ ਸੀ। ਤਾਂ ਨੀਲ ਗਰਗ ਨੇ ਪੱਤਰ ਲੈਂਦਿਆਂ ਹੋਇਆਂ ਅਧਿਆਪਕਾਂ ਦੀ ਮੰਗਾਂ ਨੂੰ ਜਾਇਜ਼ ਦੱਸਿਆ ਤੇ ਕਿਹਾ ਹੈ ਕਿ ਮੰਗਾਂ ਪੰਜਾਬ ਸਰਕਾਰ ਦੇ ਨਾਲ ਸੰਬੰਧਿਤ ਨੇ, ਪਰ ਕੇਂਦਰ ਸਰਕਾਰ ਦੇ ਅੜਿੱਕੇ ਕਾਰਨ ਇਹਨਾਂ ਨੂੰ ਪੂਰਾ ਕਰਨ ਦੇ ਵਿੱਚ ਮੁਸ਼ਕਲ ਆ ਰਹੀ ਹੈ। ਉਹਨਾਂ ਭਰੋਸਾ ਦਿੱਤਾ ਹੈ ਕਿ ਨੋਟੀਫਿਕੇਸ਼ਨ ਪੱਤਰ ਮੁੱਖ ਮੰਤਰੀ ਪੰਜਾਬ ਤੱਕ ਪਹੁੰਚਾਇਆ ਜਾਵੇਗਾ।
ਹਾਂਜੀ ਸਰ, ਕੀ ਨਾਮ ਹੈ ਤੇ ਕੀ ਮਾਮਲਾ ਜਿਹੜਾ ਅੱਜ ਪ੍ਰਦਰਸ਼ਨ ਕੀਤਾ?
ਮੇਰਾ ਨਾਮ ਰੇਸ਼ਮ ਸਿੰਘ ਹੈ ਜੀ, ਮੈਂ DTF ਤੋਂ ਸਟੇਟ ਜਨਰਲ ਸੈਕਟਰੀ ਹਾਂ। ਅਸੀਂ ਅੱਜ ਪੂਰੇ ਪੰਜਾਬ ਦੇ ਵਿੱਚ ਜਥੇਬੰਦੀ ਦੇ ਸੱਦੇ ਤੇ ਅ, ਪੂਰੇ ਪੰਜਾਬ ਤੇ ਜ਼ਿਲ੍ਹਾ ਹੈੱਡਕੁਆਟਰਾਂ ਤੇ ਸਰਕਾਰ ਦੀਆਂ ਅਰਥੀਆਂ ਫੂਕੀਆਂ ਤੇ ਇਹਨਾਂ ਨੇ ਜਿਹੜਾ ਦੋ ਹਜ਼ਾਰ ਪੱਚੀ ਦੇ ਵਿੱਚ ਓ ਪੀ ਦੋ ਹਜ਼ਾਰ ਬਾਈ ਦੇ ਵਿੱਚ O P S ਲਾਗੂ ਕਰਨ ਦਾ ਜਿਹੜਾ ਨੋਟੀਫਿਕੇਸ਼ਨ ਕੀਤਾ ਸੀ ਵੀ ਅਸੀਂ ਪੁਰਾਣੀ ਪੈਨਸ਼ਨ ਬਹਾਲ ਕਰਾਂਗੇ, ਉਹ ਅੱਜ ਨੋਟੀਫਿਕੇਸ਼ਨ ਇਹਨਾਂ ਨੂੰ ਵਾਪਸ ਕਰ ਚੱਕ- ਕਰਕੇ ਗਏ ਆ, ਇਹਨਾਂ ਦੇ ਨੁਮਾਇੰਦਿਆਂ ਨੂੰ, ਐਮਐਲਏਜ਼ ਨੂੰ, ਇਹਨਾਂ ਦੇ ਸਪੋਕਸਪਰਸਨਾਂ ਨੂੰ ਜਾਂ ਇਹਨਾਂ ਦੇ ਐਮਪੀਜ਼ ਨੂੰ, ਜੋ ਵੀ ਇਹਨਾਂ ਦੇ ਜ਼ਿਲ੍ਹੇ ਲੈਵਲ ਤੇ ਲੀਡਰ ਹੈ। ਹਾਂ, ਇਹ ਅਸੀਂ ਪੂਰੇ ਪੰਜਾਬ ਦੇ ਵਿੱਚ ਕੀਤਾ। ਅਸੀਂ ਮੰਗ ਕਰਦੇ ਹਾਂ ਕਿ ਸਰਕਾਰ ਨੇ ਨੋਟੀਫਿਕੇਸ਼ਨ ਜਾਰੀ ਕੀਤਾ, ਉਹਨੂੰ ਅਮਲ 'ਚ ਨਹੀਂ ਲਿਆਂਦਾ। ਸਰਕਾਰ ਵਾਅਦਾ ਕਰਕੇ ਆਈ ਸੀ ਸਾਡੇ ਨੇ ਚੋਣਾਂ ਤੋਂ ਪਹਿਲਾਂ ਕਿ ਅਸੀਂ ਪਹਿਲੀ ਕੈਬਨਿਟ ਮੀਟਿੰਗ ਦੇ ਵਿੱਚ O P S ਲਾਗੂ ਕਰਾਂਗੇ, ਪਰ ਅੱਜ ਤਾਂ ਤਿੰਨ ਸਾਢੇ ਤਿੰਨ ਸਾਲ ਬੀਤਣ ਤੇ ਵੀ ਸਰਕਾਰ ਨੇ ਕੋਈ ਕੰਨ ਤੇ ਜੂੰ ਨਹੀਂ ਸਰਕੀ। ਸਰਕਾਰ O P S ਲਾਗੂ ਕਰੇ। ਜਿਹੜੀ ਸੈਂਟਰ ਸਰਕਾਰ ਨਾਲ ਸਾਡੀ ਲੜਾਈ ਆ ਕਿ ਉਹ ਕਹਿੰਦੇ ਕਿ ਅਸੀਂ ਫੰਡ ਵਾਪਸ ਨਹੀਂ ਕਰਦੇ, ਅਸੀਂ ਉਹਨਾਂ ਨਾਲ ਲੜਾਈ ਆਪਦੀ ਅੱਡ ਲੜ ਲਾਂਗੇ। ਸਰਕਾਰ ਆਪਦੀ ਰਿਸਪੌਂਸਿਬਿਲਟੀ ਨਿਭਾਵੇ।
ਹਾਂਜੀ ਸਰ, ਕੀ ਨਾਮ ਹੈ ਤੇ ਕੀ ਕਹਿਣਾ ਚਾਹੁੰਦੇ ਹੋ?
ਬਲਜਿੰਦਰ ਸਿੰਘ ਜੀ, ਅ, ਜ਼ਿਲ੍ਹੇ ਦੇ ਸੀਨੀਅਰ ਮੀਤ ਪ੍ਰਧਾਨ DTF ਵੱਲੋਂ। ਅੱਜ ਅਸੀਂ DTF ਦੇ ਵੱਲੋਂ ਪੰਜਾਬ ਦਾ ਪ੍ਰੋਗਰਾਮ ਸੀ ਸਾਡਾ ਕਿ ਪੰਜਾਬ ਦੇ ਕੈਬਨਿਟ ਮੰਤਰੀਆਂ ਤੇ ਇਹਨਾਂ ਦੇ ਸੂਬਾਈ ਲੀਡਰਾਂ ਦੇ ਘਰਾਂ ਅੱਗੇ ਪੁਰਾਣੀ ਪੈਨਸ਼ਨ ਬਹਾਲ ਕਰਨ ਦੇ ਵਾਅਦੇ ਤੋਂ ਭੱਜਣ ਦੇ ਕਾਰਨ ਪੰਜਾਬ ਸਰਕਾਰ ਦੀਆਂ ਅਰਥੀਆਂ ਫੂਕਣੀਆਂ। ਅੱਜ ਅਸੀਂ ਇੱਥੇ ਸੈਂਕੜਿਆਂ ਦੀ ਗਿਣਤੀ ਦੇ ਵਿੱਚ ਅਧਿਆਪਕਾਂ ਦੇ ਨਾਲ ਅ, ਪੰਜਾਬ ਆਮ ਆਦਮੀ ਪਾਰਟੀ ਦੇ ਸਪੋਕਸਮੈਨ ਸ਼੍ਰੀ ਨੀਲ ਗਰਗ ਜੀ ਦੇ ਰਿਹਾਇਸ਼ ਦੇ ਮੂਹਰੇ ਆਏ ਆ ਤੇ ਉਹਨਾਂ ਦੇ ਜਿਹੜੇ ਉਹਨਾਂ ਨੇ ਗਰੰਟੀ ਦਿੱਤੀ ਸੀ ਕਿ ਪੁਰਾਣੀ ਪੈਨਸ਼ਨ ਬਹਾਲ ਕਰਾਂਗੇ, ਉਹਦੇ ਕਾਰਨ ਅਸੀਂ ਇਹਨਾਂ ਦੀ ਅੱਜ ਅਰਥੀ ਫੂਕੀ ਆ ਤੇ ਨਾਲ ਸਾਡੀਆਂ ਜਿਹੜੀਆਂ ਡੀਏ ਦੀਆਂ ਕਿਸ਼ਤਾਂ, ਡੀਏ ਦਾ ਬਕਾਇਆ ਤੇ ਪੇ ਕਮਿਸ਼ਨ ਦਾ ਬਕਾਇਆ, ਇਹ ਸਾਰਾ ਕੁਝ ਸਾਡਾ ਹਜੇ ਪਿਆ। ਏਸੀਪੀ ਸਕੀਮ ਅ, ਜਿਹੜੀ ਹੈਗੀ ਆ, ਉਹ ਲਾਗੂ ਨਹੀਂ ਕੀਤੀ। ਪੰਜਾਬ ਸਰਕਾਰ ਮੁਲਾਜ਼ਮਾਂ ਦੀਆਂ ਮੰਗਾਂ ਪੂਰੀਆਂ ਕਰਨ ਦੇ ਵਿੱਚ ਬੁਰੀ ਤਰ੍ਹਾਂ ਫੇਲ ਹੋਈ ਆ। ਮੁਲਾਜ਼ਮ ਵਰਗ ਦੇ ਵਿੱਚ ਬਹੁਤ ਵੱਡਾ ਗੁੱਸਾ ਕਿ ਸਾਡੀਆਂ ਜਿਹੜੀਆਂ ਆਰਥਿਕ ਮੰਗਾਂ ਸਰਕਾਰ ਪੂਰੀਆਂ ਕਰੇ। ਜਿਸ ਤਰ੍ਹਾਂ ਸਰਕਾਰ ਹੋਰਾਂ ਕਾਰਪੋਰੇਟਾਂ ਦੇ ਵੱਲੀ ਖਿਆਲ ਕਰ ਰਹੀ ਆ, ਸਾਨੂੰ ਇਹ ਪੂਰਾ ਰੋਸਾ ਹੈਗਾ ਕਿ ਜਦੋਂ ਵੀ ਸਰਕਾਰ ਆਉਂਦੀ ਆ, ਉਹ ਕਹਿੰਦੀ ਆ ਖਜ਼ਾਨਾ ਖਾਲੀ ਆ। ਖਜ਼ਾਨਾ ਖਾਲੀ ਸਿਰਫ ਮੁਲਾਜ਼ਮਾਂ ਵਾਸਤੇ ਜਾਂ ਆਮ ਲੋਕਾਂ ਵਾਸਤੇ ਹੁੰਦਾ, ਜਦੋਂ ਕਿ ਕਾਰਪੋਰੇਟਾਂ ਵਾਸਤੇ ਭਰਿਆ ਹੁੰਦਾ ਹੈਗਾ। ਸੋ ਅੱਜ ਅਸੀਂ ਜਿੱਥੇ ਸਰਕਾਰ ਦੀ ਅਰਥੀ ਫੂਕੀ ਆ, ਉੱਥੇ ਸਰਕਾਰ ਨੂੰ ਚੇਤਾਵਨੀ ਵੀ ਦੇਣਾ ਚਾਹੁੰਦੇ ਦੇਣਾ ਚਾਹੁੰਦੇ ਆ ਕਿ ਆਉਣ ਵਾਲਾ ਸਾਲ ਇਲੈਕਸ਼ਨਾਂ ਦਾ ਸਾਲ ਆ। ਜੇਕਰ ਵਾਅਦੇ ਪੂਰੇ ਨਾ ਕੀਤੇ ਤਾਂ ਇਸ ਤਰ੍ਹਾਂ ਵੱਡੇ ਪੱਧਰ ਤੇ ਸਾਡੇ ਰੋਸ ਦਾ ਸਾਹਮਣਾ ਕਰਨ ਦੇ ਲਈ ਆਮ ਆਦਮੀ ਪਾਰਟੀ ਦੀ ਸਰਕਾਰ ਤੇ ਮੁੱਖ ਮੰਤਰੀ ਭਗਵੰਤ ਮਾਨ, ਅ, ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਤਿਆਰ ਰਹਿਣ ਤੇ ਲਗਾਤਾਰ ਇਹ ਮੁਜ਼ਾਹਰੇ ਹੋਣਗੇ। ਇਹ ਮੁਜ਼ਾਹਰੇ ਅੱਜ ਜ਼ਿਲ੍ਹਾ ਪੱਧਰ ਤੇ ਹੋਏ ਆ ਤੇ ਜਿਹੜਾ ਸਤੰਬਰ ਦੇ ਪਹਿਲੇ ਜਾਂ ਦੂਜੇ ਹਫ਼ਤੇ ਦੇ ਵਿੱਚ ਅਸੀਂ ਮੁੱਖ ਮੰਤਰੀ ਦੇ ਸ਼ਹਿਰ ਸੰਗਰੂਰ ਦੇ ਵਿੱਚ ਵੀ ਵੱਡਾ ਇਕੱਠਾ ਇਕੱਠ ਕਰਨ ਜਾ ਰਹੇ ਹਾਂ। ਸਿੱਖਿਆ ਵਿਭਾਗ ਬਦਲੀਆਂ ਕਰਨ ਦੇ ਵਿੱਚ ਵੀ ਫੇਲ ਹੋਇਆ, ਅਧਿਆਪਕਾਂ ਦੇ ਵਿੱਚ ਬਹੁਤ ਵੱਡਾ ਰੋਸ ਆ। ਸਿੱਖਿਆ ਮੰਤਰੀ ਹਰਜੋਤ ਬੈਂਸ ਜੀ ਹਰ ਰੋਜ਼ ਆਪਦੇ ਸਟੇਟਮੈਂਟਾਂ ਦਿੰਦੇ ਨੇ, ਪਰ ਉਹ ਪੂਰਨ ਰੂਪ ਦੇ ਵਿੱਚ ਲਾਗੂ ਨਹੀਂ ਹੁੰਦੀਆਂ। ਸਾਡੇ ਇਸੇ ਤਰ੍ਹਾਂ ਜਿਹੜੇ ਅ, ਗਿਆਰਾਂ ਸੌ ਅਠਵੰਜਾ ਕਾਲਜ ਅਧਿਆਪਕ ਸਨ, ਉਹਨਾਂ ਦੇ ਨਾਲ ਵੀ ਸਰਕਾਰ ਨੇ ਜਿਹੜਾ ਹੈਗਾ ਬਹੁਤ ਬੁਰਾ ਸਲੂਕ ਕੀਤਾ ਹੈਗਾ। ਆਪਦੀ ਪੈਰਵਾਈ ਨਾ ਕਰਨ ਉਹਨਾਂ ਦੀਆਂ ਨੌਕਰੀਆਂ ਜਿਹੜੀਆਂ ਗਈਆਂ ਨੇ ਤੇ ਅਸੀਂ ਉਹਨਾਂ ਦੇ ਨਾਲ ਵੀ ਹਮਦਰਦੀ ਕਰਦੇ ਹਾਂ ਤੇ ਪੁਰਾਣੀ ਪੈਨਸ਼ਨ ਦੇ ਵਾਸਤੇ ਤੇ ਆਪਦੀਆਂ ਆਰਥਿਕ ਮੰਗਾਂ ਦੇ ਵਾਸਤੇ ਤੇ ਹੋਰ ਵਿਭਾਗੀ ਮੰਗਾਂ ਵਾਸਤੇ ਸਾਡਾ ਸੰਘਰਸ਼ ਇਸ ਤਰ੍ਹਾਂ ਜਾਰੀ ਰਹੇਗਾ।